ਮੁੰਡਿਆਂ ਨੂੰ ਇੱਕ ਸੁਨੇਹਾ ਕਹਿਣਾ ਚਾਹੂੰਗਾ, ਮਰਦਾਂ ਨੂੰ ਜਿਨ੍ਹਾਂ ਦੀ ਹਾਲੀ ਸ਼ਾਦੀ ਹੋਣੀ ਹੈ, ਸ਼ਾਦੀ ਲਈ ਤਿਆਰ ਹੈ ਜਾਂ ਥੋੜ੍ਹੇ ਸਾਲਾਂ ਨੂੰ। ਜਨਾਨੀ ਬੜੀ ਸੋਚ ਕੇ, ਮਤਲਬ ਔਰਤ ਬੜੀ ਸੋਚ ਸਮਝ ਕੇ, ਬੜਾ ਛਾਂਟ ਕੇ, ਵੇਖ ਕੇ, ਖਾਨਦਾਨ ਵੇਖ ਕੇ, ਜਾਂ ਪਹਿਲਾਂ ਯਾਰੀ ਦੋਸਤੀ ਉਹਦੇ ਨਾਲ ਰੱਖ ਕੇ, ਜਾਂ ਮਤਲਬ ਕੁਛ ਵੀ ਕਿਸੇ ਵੀ ਤਰੀਕੇ ਪੂਰਾ ਉਹਨੂੰ ਦੇਖਿਆ ਜੇ, ਪਰਖਿਆ ਜੇ, ਕਿਉਂਕਿ ਤੁਸੀਂ ਸਮਝੋ ਇਸ ਚੀਜ਼ ਨੂੰ, ਛੁਟਕਾਰੇ ਤਾਂ ਫਿਰ ਸੌਖੇ ਨਹੀਂ ਹੁੰਦੇ, ਤਲਾਕ ਜਾਂ ਇਹ ਚੀਜ਼ਾਂ ਇੰਨੀਆਂ ਸੌਖੀਆਂ ਨਹੀਂ ਹੁੰਦੀਆਂ, ਫਸ ਜਾਂਦਾ ਆ ਬੰਦਾ, ਕੰਪਰੋਮਾਈਜ਼ ਕਰਨ ਲੱਗ ਪੈਂਦਾ ਆ ਨਿਆਣਿਆਂ ਤੋਂ ਬਾਅਦ ਤੇ ਹੋਰ ਵੀ। ਕਿਉਂਕਿ ਤੁਸੀਂ ਦੇਖੋ ਘਰ ਤੁਹਾਡਾ ਜਹੰਨਮ ਬਣ ਜਾਏਗਾ, ਨਰਕ ਬਣ ਜਾਏਗਾ। ਤੁਸੀਂ ਘਰ, ਮੈਂ ਦੇਖਿਆ ਲੋਕ ਘਰ ਲੇਟ ਜਾਂਦੇ ਆ, ਘਰ ਜਾਂਦੇ ਨਹੀਂ, ਉਹਦਾ ਕੀ ਫਾਇਦਾ? ਘਰ ਹੀ ਤਾਂ ਇੱਕ ਜਗ੍ਹਾ ਹੁੰਦੀ ਹੈ ਜਿੱਥੇ ਮਰਦ ਜਾ ਕੇ ਸਕੂਨ ਲੈਂਦਾ ਸਾਰੇ ਦਿਨ ਤੋਂ ਬਾਅਦ।